ਹਲਕਾ ਸਮਰਾਲਾ ਦੇ ਵਿੱਚ ਕਾਂਗਰਸ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ ਜਦੋਂ ਮਾਛੀਵਾੜਾ ਬਲਾਕ ਸੰਪਤੀ ਦੀ ਚੇਅਰਪਰਸਨ ਸਿਮਰਨਦੀਪ ਕੌਰ ਤੇ ਉਸਦੇ ਪਤੀ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਜਨਰਲ ਸਕੱਤਰ ਸੁਖਜਿੰਦਰ ਸਿੰਘ ਮਾਨ ਨੇ ਅੱਜ ਆਮ ਆਦਮੀ ਪਾਰਟੀ ਚ ਸ਼ਾਮਲ ਹੋਣ ਦਾ ਐਲਾਨ ਕੀਤਾ। ਅਨਾਜ ਮੰਡੀ ਮਾਛੀਵਾੜਾ ਵਿਖੇ ਆਪ ਆਗੂ 모হিত ਕੁੰਦਰਾ ਦੇ ਦਫ਼ਤਰ ਦੇ ਵਿੱਚ ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੀ ਅਗਵਾਈ ਹੇਠ ਸੁਖਜਿੰਦਰ ਸਿੰਘ ਮਾਨ ਨੇ ਆਪ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਦਿয়ালਪੁਰਾ ਨੇ ਸੁਖਜਿੰਦਰ ਸਿੰਘ ਮਾਨ ਨੂੰ ਪਾਰਟੀ ਦਾ ਮੁਫਲਰ ਪਾਉਂਦੇ ਆ ਸਵਾਗਤ ਕੀਤਾ ਅਤੇ ਕਿਹਾ ਕਿ ਅੱਜ ਆਪ ਦਾ ਪਰਿਵਾਰ ਹੋਰ ਵੀ ਵੱਡਾ ਹੋ ਗਿਆ ਹੈ ਅਤੇ ਬਲਾਕ ਸੰਮਤੀ ਚੇਅਰਮੈਨ ਤੇ ਉਸਦੇ ਪਤੀ ਦੀ ਸ਼ਮੂਲੀਅਤ ਦੇ ਨਾਲ ਪਾਰਟੀ ਪਿੰਡਾਂ ਵਿੱਚ ਹੋਰ ਵੀ ਮਜ਼ਬੂਤ ਹੋਵੇਗੀ। ਉਨ੍ਹਾਂ ਕਿਹਾ ਕਿ ਇਹ ਆਗੂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਵਿੱਚ ਸ਼ਾਮਲ ਹੋਏ ਨੇ। ਕੋਈ ਬਹੁਤ ਵਧੀਆ ਖੁਸ਼ੀ ਵਾਲਾ ਦਿਨ ਕਹੂੰਗਾ ਮੈਂ ਅੱਜ ਸਾਡੇ ਪਰਿਵਾਰ 'ਚ ਵਾਧਾ ਹੋਇਆ। ਮੇਰਾ ਵੀਰ ਸੁਖਾਮਨ ਅਸਾਡੀ ਪਾਰਟੀ ਸ਼ਾਮਲ ਹੋਇਆ ਤੁਹਾਨੂੰ ਪਤਾ ਹੀ ਹੈ ਵੀ ਇੱਕ ਮਿਹਨਤੀ ਭਰਾ ਮੇਰਾ ਹੈ ਤੇ ਇਹ ਦਾ ਕੋਲ ਅਹੁਦਾ ਵੀ ਹੈਗਾ ਤੁਹਾਨੂੰ ਪਤਾ ਕਾਰਸਚੋਂ ਅੱਜ ਸਾਡੇ ਪਰਿਵਾਰ ਚ ਆਏ ਨੇ ਤੇ ਅਸੀਂ ਵੈਲਕਮ ਕਰਦੇ ਹਾਂ ਵੀਰ ਦਾ ਤੇ ਇਹਨਾਂ ਦੀ ਪਤਨੀ ਜੀ ਇਹਨਾਂ ਦੀ ਪਤਨੀ ਵੀ ਤੁਹਾਨੂੰ ਸਪੋਰਟ ਕਰਦੀ ਬਲਾਕ ਸੰਭਤੀ ਆ ਪਰਿਵਾਰ ਸਮੇਤ ਜੀ ਸਾਡੇ ਨਾਲ ਉਹ ਬਲਾਕ ਸੰਭਤੀ ਮੈਂਬਰ ਨੇ ਤੇ ਵੀਰ ਕੋਲ ਵੀ ਸੋਰੀ ਬਲਾਕ ਸੰਭਤੀ ਦੇ ਚੇਅਰਮੈਨ ਨੇ ਉਹ ਆਪਣੇ ਮਸ਼ਵਰਾ ਸਾਹਿਬ ਤੋਂ ਤੇ ਵੀਰ ਕੋਲ ਕੋਤੋਂ ਜ਼ਿਲ੍ਹੇ ਦਾ ਅਹੁਦਾ ਹੈਗਾ ਜਨ ਸਕੱਤਰ ਨੇ ਇਹ ਕਾਰਸ ਤੋਂ ਤੇ ਇਹ ਅੱਜ ਮਨੋ ਆਮ ਆਦੀ ਪਾਰਟੀ ਜੁਆਇਨ ਕੀਤੀ ਹੈ ਪਾਰਟੀ ਦੇ ਜੋ ਵੀ ਕੰਮ ਕਰਦੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਤੇ ਸਾਨੂੰ ਬਹੁਤ ਵਧੀਆ ਲੱਗੂਗਾ ਜੇ ਉਹ ਵੀ ਜੜ ਕੇ ਇਥੇ ਕੰਮ ਕਰੂਗੇ ਸਾਰੇ ਪਾਰਟੀ ਲਈ ਕਹਿ ਲੋ ਉਹਨਾਂ ਲਈ ਕਹਿ ਲੋ ਤੇ ਵੀ ਦਾ ਵੈਲਕਮ ਇਹਨਾਂ ਕਾਂਗਰਸ ਪਾਰਟੀਆਂ ਵਿੱਚ ਸੋਰੀ ਆਮ ਆਦੀ ਪਾਰਟੀਆਂ ਕਿਉਂ ਜ਼ਿਆਦਾ ਮਿਲੂਗਾ ਦੇਖੋ ਤੁਸੀਂ ਸਾਰੇ ਜਾਣਦੇ ਹੋ ਵੀ ਜਿੰਮੇ ਵੋਟਾਂ ਦਾ ਟਾਈਮ ਆਸੀ ਜੇ ਵੋਟਾਂ ਮੰਗਦੇ ਵੀ ਆ ਤਾਂ ਕੰਮ ਦੇ ਆਧਾਰ ਤੇ ਮੰਗਦੇ ਜੋ ਕੰਮ ਕਰਾਏ ਨੇ ਉਹਨਾਂ ਨੂੰ ਦੱਸ ਕੇ ਮੰਗਦੇ ਤੇ ਸਾਨੂੰ ਕਹਿ ਲੋ ਵੀ ਸਾਡਾ ਵੀਰ ਜਦੋਂ ਸਾਡੇ ਨਾਲ ਹੋਰ ਮਿਹਨਤ ਕਰੂਗਾ ਤੇ ਉਹਦੇ ਨਾਲ ਤੁਹਾਨੂੰ ਪਤਾ ਹੀ ਹੈ ਪਾਰਟੀ ਦਾ ਪਾਰਟੀ ਲਈ ਰਲ ਕੇ ਸੀ ਕੰਮ ਕਰੂ ਸਾਰੇ ਪਿੰਡਾਂ ਵਿੱਚ ਕਿਦਾਂ ਦਾ ਹੰਗਾਰਾ ਮਿਲਿਆ ਜੀ ਸ਼ਹਿਰਾ ਅਜਮਾ ਛੋੜੇ ਤੇ ਸਮਰਾਲਾ ਜ਼ਿਲ੍ਹੇ ਪਿੰਡਾਂ ਦੇ ਵਿੱਚ ਆਮਦ ਦੀ ਪਾਰਟੀ ਨੂੰ ਇਲੈਕਸ਼ਨ ਸੰਬੰਧੀ 200 ਫੰਡ ਦੀ ਕਿਸ ਤਰ੍ਹਾਂ ਹੜਾ ਦੇਖੋ ਬਹੁਤ ਵਧੀਆ ਹੰਗਾਰਾ ਜੀ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਮੁਰੇ ਜ਼ਰੀਆ ਕਰਨਾ ਚਾਹੁੰਦਾ ਜਦੋਂ ਵੀ ਅਸੀਂ ਪਿੰਡ ਚ ਜਾਂਦੇ ਹਾਂ ਅਸੀਂ ਆਪਣੇ 2 ਸਾਲ ਦੇ ਕੰਮ ਇੱਕ ਬਹੁਤ ਘੱਟ ਟਾਈਮ ਦਾ ਬੰਦਾ 2 ਸਾਲ ਅਸੀਂ 2 ਸਾਲ ਦੇ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਤੇ 2 ਸਾਲ 'ਚ ਜੋ ਕੰਮ ਹੋਏ ਨੇ ਤੁਹਾਨੂੰ ਪਤਾ ਹੀ ਖਾਸ ਕਰਕੇ ਪਾਸ ਸੜਕਾਂ ਦੀ ਗੱਲ ਕਰੀਏ ਸਮਰਾਲੇ ਹਲਕੀਆਂ ਜਿਹੜੀਆਂ ਕਰੀ ਬਹੁਤ ਨੰਬਰ ਦੇ ਟਾਈਮ ਤੋਂ ਬਣੀ ਨਹੀਂ ਸੀਗੀ ਸਾਰੀਆਂ-ਸਾਰੀਆਂ ਮੜਕੇ ਤਿਆਰ ਨੇ ਲਗਭਗ 55 ਕਰੋੜ ਰੁਪਏ ਦੇ ਕਰੀਬ ਸ਼ਲਟਾ ਬਣੀਆਂ ਨੇ ਸਿਰਫ 2 ਸਾਲ ਦੇ ਵਿੱਚ ਵਿੱਚ ਤੇ ਉਹਨਾਂ ਦੇ ਆਧਾਰ ਤੇ ਅਸੀਂ ਕੰਮ ਦੇ ਆਧਾਰ ਤੇ ਜਿੰਨੇ ਵੀ ਕਾ ਪਾਰਟੀ ਦੀਆਂ ਗਰੰਟੀਆਂ ਸੀਗੀਆਂ ਉਹ ਲਗਭਗ ਇੱਕ ਰਣਨੀਸ਼ਵਰ ਦੀ ਸਾਰੀਆਂ-ਸਾਰੀਆਂ ਗਰੰਟੀਆਂ ਸਿਰਫ 2 ਸਾਲ ਚ ਪੂਰੀਆਂ ਕਰਤੀਆਂ ਅਸੀਂ ਕੰਮ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਜੀ ਪਹਿਲਾਂ ਜੀ ਲੋਕਾਂ ਔਰਤਾਂ ਚ ਹੈਗੀ ਜੇ ਤੁਸੀਂ ਦੱਸਿਓ ਸਾਰੇ ਗਰੰਟੀਆਂ ਪੂਰੀ ਹੋਵੇ ਸਵੇ ਇੱਕ ਗਰੰਟੀ ਹੈ ਜੀ ਉਹ ਬੀਬੀ ਵਾਲੀ ਦੇਖੋ ਹਾਂ ਉਹ ਤੋਂ ਇਹ ਬਹੁਤ ਸਿੱਤੀ ਹੋ ਜੂਗੀ ਤੁਹਾਨੂੰ ਪਤਾ ਦਿੱਲੀ ਚ ਆਪਾਂ ਇਹ ਗਰੰਟੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਮਾਨ ਸਾਹਿਬ ਨੇ ਕਹੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗਾਰੰਟੀ ਆ ਸਿਰਫ ਹੀ ਗਾਰੰਟੀ ਰਹਿੰਦੀ ਆ 3 ਸਾਲ ਪਹਿਲੇ ਸਾਡੇ ਕੋਲ ਪਰ ਆਉਣ ਵਾਲੇ ਬਹੁਤ ਛੇਤੀ ਇਹ ਗਾਰੰਟੀ ਪੂਰੀ ਕੀਤੀ ਜਾਊਗੀ ਇਹਦੇ ਜਹੀ ਮੈਂ ਆਪਣੇ ਮੁੱਖ ਮੰਤਰੀ ਭ ਸਰਦਾਰ ਭਵੰਤ ਸਿੰਘ ਮਾਰਦੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ ਲੋਕਲ ਸਾਡੇ ਏਰੀਆ ਦੇ ਕੰਸਟੀਟੂਐਂਸ ਦੇ ਐਮਐਲਏ ਸਰਦਾਰ ਜਗਤਾਰ ਸਿੰਘ ਧਿਆਰਪਰਾਈ ਦੀ ਸਾਦਗੀ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤੀ ਆ ਮੈਂ ਖੁਦ ਜਨਰਲ ਸੈਕਟਰੀ ਦੀ ਕਾਂਗਰਸ ਪਾਰਟੀ ਜ਼ਿਲ੍ਹਾ ਖੰਨਾ ਦਾ ਤੇ ਮੇਰੀ ਵਾਈਫ ਮੌਜੂਦਾ ਬਲਾਕ ਸੰਪਤੀ ਚੇਅਰਪਰਸਨ ਨੇ ਮਛੂੜਾ ਸਾਹਿ ਤੇ ਉਹ ਵਾਲੇ ਦਿਨਾਂ ਚ ਅਸੀਂ ਹੋਰ ਵੀ ਜੋ ਮੇਰੇ ਪਰਿਵਾਰ ਦੇ ਸਰਪੰਚ ਪੰਚ ਮੇਰੇ ਆਪਦੇ ਨੇ ਉਹ ਵੀ ਜਵਾਨ ਕਰਨਗੇ ਕੀ ਕਾਰਨ ਰਿਹਾ ਵੀ ਤੁਸੀਂ ਕਾਂਗਰਸ ਪਾਰਟੀ ਚੱਲਦੇ ਆਏ ਕਾਂਗਰਸ ਭਾਜੀ ਗੱਲੇ ਹਾਂ ਉਹਨਾਂ ਵਿੱਚ ਆਪਦੀ ਐਟੀਟਿਊਡ ਜ਼ਿਆਦਾ ਤੇ ਉਹ ਵਰਕਰ ਦੀ ਕਿਸੇ ਦੀ ਉੱਥੇ ਕੋਈ ਕਦਰ ਨਹੀਂ ਹੈਗੀ ਉੱਥੇ ਜਿਹੜੇ 2-4 ਬੰਦੇ ਨੇ ਉਹੀ ਗੇਮ ਨੂੰ ਕੁਮਾਰ ਰਹੇ ਨੇ ਬਸ ਉਹਨਾਂ ਦੀ ਪੁੱਛਪੜਤਾਲ ਉਹ ਕਹਿੰਦੇ ਕਿਸੇ ਵਰਕਰ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ ਸੋ ਸੀਨੀਅਰ ਦਾ ਵੀ ਇਹੀ ਹਾਲ ਆ ਜੀ ਉੱਥੇ ਸਾਰੇ ਵਰਕਰ ਵੀ ਦੁਖੀ ਨੇ ਇਸ ਕਰਕੇ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਬੋਲਾਕਸਤ ਦੀ ਚੇਰੇ ਮੈਨੂੰ ਅਹੁਦਾ ਵੀ ਦਿੱਤਾ ਗਿਆ। ਜੇ ਵੀ ਇੱਥੇ ਬਾਬੂ ਕੀ ਹੈ ਜਾਂ ਅਹੁਦਾ ਦੇਣ ਤੋਂ ਵਾਅਦਾ ਵੀ ਬਾਈ ਜਦੋਂ ਕੋਈ ਮਾਨਸਿਕਕਾਰ ਨਾ ਮਿਲੇ ਜੀ। ਪਾਰਟੀ ਮਾਨਸਿਕਕਾਰ ਕੋਈ ਮਾਨਸਿਕਾਰ ਨਹੀਂ ਉੱਥੇ ਮੈਂ ਰਿਹਾ ਕੋਈ ਕਿਸੇ ਪੁੱਛ ਬੜਦਲ ਨਹੀਂ ਹੈਗੀ। ਇਸ ਕਰਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਮੈਂ ਅੱਜ ਤੋਂ ਆਮ ਆਦਮੀ ਪਾਰਟੀ ਦੇ ਅਸੀਂ ਖੁੱਲ੍ਹ ਕੇ ਪ੍ਰਚਾਰ ਕਰਾਂਗੇ ਜਿੰਮੇ ਮੈਂ ਤਾਂ ਅਸੀਂ ਕਾਂਗਰਸ ਪਾਰਟੀ ਦੀ ਪਹਿਲਾਂ ਕਰਦੇ ਰਹੇ ਹਾਂ। ਉਹਦੇ ਨਾਲੋਂ ਵੀ ਦੁੱਗਣੀ ਮਿਹਨਤ ਕਰਾਂਗੇ ਅਸੀਂ ਆਮ ਆਦਮੀ ਪਾਰਟੀ ਲਈ। ਬੂਟਾ ਟਾਈਮ ਵੀ ਕਿਉਂ ਜੁਆਇਨ ਕੀਤਾ ਜੀ ਤੁਸੀਂ ਬੈਠੇ ਜੀ ਅੱਜ ਤਾਂ ਬੈਠ ਗਏ ਹੁਣ ਕਿਸੇ ਚੀਜ਼ ਦਾ ਕੋਈ ਟਾਈਮ ਹੁੰਦਾ ਬਾਕੀ ਜਦੋਂ ਟਾਈਮ ਆਏ ਵੋਟਰਾਂ ਦਾ ਮਤਲਬ ਨਹੀਂ ਵੀ ਜੇ ਟਾਈਮ ਆ ਸਾਨੂੰ ਨੀਤੀਆਂ ਵਧੀਆ ਲੱਗੀਆਂ ਤਾਂ ਅਸੀਂ ਇਹ ਪਹੁੰਚ ਕੀਤੀ ਆਪ ਕਰੀ ਇਹਨਾਂ ਨੇ ਕਰੀ ਅੱਜ ਅਸੀਂ ਇਹ ਦੁਨ ਕਰੀ ਤੁਸੀਂ ਤੁਸੀਂ ਦੋਏ ਦੋਲੀ ਪਤਨੀ ਪਾਕ ਸੰਧੀ ਚੇਅਰਪਰਸਨ ਨਾਲ ਬੋੜਾ ਕੋ ਵੱਡਾ ਹੁੰਦਾ ਬਹੁਤ ਹੈ ਤੁਸੀਂ ਦੋਨੋਂ ਹੀ ਪ੍ਰਚਾਰ ਕਰੂਗੇ ਰਲ ਕੇ ਆਮਾਰਾ ਦੋ ਨਗਰ ਹੋਰ ਵੀ ਕਰਨਗੇ ਜੀ ਜੋ ਮੇਰੇ ਸੱਜਣ ਮਿੱਤਰ ਸਾਡੇ ਨਾਲ ਨੇ ਮੇਰੇ ਹੁਣ ਤੱਕ ਸਹਿਯੋਗੀ ਨੇ ਸੰਮਤੀ ਮੈਂਬਰ ਵੀ ਹੋ ਸਕਦੇ ਨੇ ਸਰਪੰਚ ਵੀ ਹੋ ਸਕਦੇ ਨੇ ਲੰਬੜਦਾਰ ਪੰਡਾਂ ਦੇ ਹੋਰ ਵੀ ਆਉਣਗੇ ਸਮਝ ਹੋਰ ਵੀ ਹੋਰ ਵੀ ਆਉਣਗੇ ਹੋਰ ਵੀ ਪਰਿਵ ਯਾ ਬਲਕਸ ਨੂੰ ਵੀ ਮੈਂਬਰ ਸ਼ਾਮਲ ਕਰਾਂਗਾ ਜੀ ਹਾਂਜੀ ਹੋਰ 20 ਪਰਿਵਾਰ ਦਾ ਵਾਅਦਾ ਕਰਾਂਗਾ